14 ਦਾ ਦੇ ਦੇ ਮੇਰੇ ਕੋਲ ਤਾਂ ਕਿਉਂ ਵੀ ਮੈਂ ਮੈਂ ਵਿੱਚ ਨਹੀਂ ਹੈਗਾ ਬਾਈ ਮੇਰੇ ਕੋਲ ਕਿੱਥੋਂ ਹੈ?
ਨਹੀਂ ਆਏ ਨਹੀਂ ਹੁਣ ਐ ਹੁਣ ਅੱਜ ਤੇਰੇ ਕੋਲ ਹੈ ਨਾ ਇਹ, ਚਾਚੇ ਕੋਲ ਹੈ ਉਹ ਤੇਜੂ ਕੋਲ ਤੇ ਉਹ ਤੇਰੇ ਦਾ ਉਹ ਹੀ ਹੈ ਤੇਜੂ
ਉਹ ਇੱਕੋ ਹੀ ਗੱਲ ਹੈਗੀ ਇਹ ਕਹੂ ਵੀ ਮੰਡੀ ਚ ਆ ਗਿਆ ਬੱਕਰਾ ਮਰਨ ਵਾਲਾ ਖੜਾ ਹੈਗਾ, ਉਹੋ ਜੀ ਗੱਲ ਹੋ ਜਾਂਦੀ ਹੁੰਦੀ ਵੀ ਇੱਕ ਤਾਂ ਮਰ ਗਿਆ ਦੂਜਾ ਨਾ ਮਰ ਲੈ। ਆਪਾਂ ਕਿਹੜਾ ਨਿਬੜ ਜਾ ਆਪਾਂ ਤਾਂ ਵਿੱਚੋਂ ਕੁਝ ਲੈਣਾ ਨਹੀਂ ਨਾ ਆਪਾਂ ਦੇਣਾ ਨਾ ਲੈਣਾ।
ਹੋਰ ਫਿਰ ਇਹ ਕਹਿੰਦਾ ਮੰਨਦਾ ਨਹੀਂ ਪਈ ਯਾਰ ਮਾੜੇ ਹੋ ਬਤਾ ਯਾਰ ਅਹੀ ਦਾ ਇੱਕ
ਤੂੰ ਕਰਕੇ ਕਰਕੇ ਨਿਬੇੜ ਕੇ ਪਰਾਂ ਕਰ
ਫਿਰ ਚਾਹੇ 20000 ਲਾਇਆ ਫਿਰ ਮੈਂ ਫਿਰ ਮੈਂ ਵੱਡੇ ਜਾਊਂਗਾ ਰੌਲਾ ਇੱਕੋ ਹੀ ਆ
ਮਿੰਟ ਖੜ ਜਾ ਉਹ ਗੱਲ ਤਾਂ ਹੁਣ ਲੈ ਪਹਿਲਾਂ ਮੇਰੀ ਸੁਣ ਲੈ ਆ ਦੇਖ ਇਹ ਤੂੰ ਹੀ ਬੰਦਾ ਰੋਜ਼ ਮਿਲਣ ਵਾਲਾ ਯਾਰ
ਨਹੀਂ ਚੱਲ ਫੇਰ ਚਾਚਾ
ਨਾ ਇਹ ਮੇਰਾ ਨਾ ਸਦੀਕ ਦਾ ਨਾ ਉਹਦਾ ਯਾਰ ਤੂੰ ਕਰਕੇ ਹਿਸਾਬ ਨਾਲ ਨਿਬੇੜ ਕੇ ਕਰਕੇ ਪਰਾਂ ਕਰ
ਉਹ
ਉਹਦਾ ਬੱਕਰੇ ਕਹਾ ਦੇ
ਯਾਰ ਅਸੀਂ
ਬਾਈ ਹੁਣ ਦੇਖ ਮੈਂ 14 ਕਿਹਾ ਸੀ
ਬਗਾਨਾ ਬਗਾ
ਤਾਂ ਕੋਈ ਲੈਣਾ ਵੀ ਨਹੀਂ ਵਿੱਚੋਂ
ਇਹਨੇ 1000 ਪਾਤਾ ਮੈਂ ਬੋਲਿਆ ਇੰਨੇ ਬੰਦੇ ਖੜੇ ਮੈਂ ਬੋਲਿਆ ਆਪਣੀ 1000 ਕਹਤਾ ਚਾਚੇ ਕਹਿੰਦਾ 15000
ਐ ਤੇਰੇ ਪੰਜ ਘਟਾ ਮੈਂ ਬੋਲਿਆ।
ਯਾਰ ਬਗਾਨਾ
ਕਿਹਨੇ ਘਟਾਤਾ?
ਇਹਨੇ।
ਕਾਹਦਾ ਪੰਜ ਘਟਾਤਾ?
ਵੀਹ ਚੋਂ ਜਿੱਤਾ 14 ਲਾਇਆ ਸੀ ਆਏ ਮੈਂ ਵੀ ਨਹੀਂ ਇਹ ਗੱਲ ਕਹਿੰਦਾ ਵੀ ਕਰਕੇ ਹਿਸਾਬ
ਬੱਚਾ ਤੂੰ ਜਾਂ ਤੀਹ ਮੰਗਦੇ ਤੇਰੀ ਚੀਜ਼ ਨਹੀਂ ਮੈਂ ਇਹ ਨਹੀਂ ਮੈਂ ਕਹਿੰਦਾ ਤੈਨੂੰ ਤੇਰੀ ਚੀਜ਼ ਹੈ ਜਾਂ 30000
ਹੋਰ
ਜਿਹੜਾ ਕਰਕੇ ਪਰਾਂ ਕਰ ਆਪਾਂ ਨਹੀਂ
ਮੰਗਦਾ ਫੇਰ
ਕਰਕੇ ਮਾੜਾ ਜਿਹਾ ਵਧਾ ਵਧੂ ਕੇ ਕਰਕੇ
ਕੁਛ ਕਹਿੰਦੇ
ਯਾਰ
ਨਾ ਫੇਰ
ਔਰ
ਮੈਂ ਕਹਿੰਦਾ ਯਾਰ ਵੀ ਚਾਹੂੰ
ਘਟਾ ਵਧਾ ਕੇ ਕਰ ਦੇ।
ਚੱਲ ਫੇਰ ਕਰ- ਨਾ ਨਾ ਫੇਰ ਫਾਇਦਾ ਨਹੀਂ ਫਿਰ ਤੈਨੂੰ ਫਿਰ ਬਾਬਾ ਤੂੰ ਵਿਗੜ ਦੇ ਫਿਰ ਮੈਂ ਵੀ ਕੀ ਫਾਇਦਾ ਮੈਂ ਜਾ ਕੇ ਮੈਂ ਤਾਂ ਕਹਾਂ ਵੇਚਣਾ ਬੱਕਰੀਆਂ ਦੇ ਨਿਗਾਹ ਮਾਲ ਬੱਕਰੇ ਵਿੱਚ ਬੜਾ ਖੜਾ ਉਹਦਾ ਕੱਲਾ ਕੱਦ ਕੱਦ ਬੱਕਰੇ ਦਾ ਰਾਜ ਹੁੰਦਾ ਬੱਕਰੇ ਤੋਂ ਪੈਸੇ ਦੇ ਦਿੰਦੇ ਪਰ ਹੁਣ ਮੈਂ ਕਿਹੜਾ ਮੁੱਲ ਲਾਇਆ ਨਹੀਂ
ਨਾ ਫੜਾ ਓਏ ਬੱਤਾ ਬੇਕੇ ਨਾ ਬੇਕੇ ਦਾ ਹੁਣ ਯਾਰ ਵੀ ਵਿੱਚ ਯਾਰ
ਰਾਜੀ ਤਾਂ ਤੈਨੂੰ ਕਰਨਾ ਪਊ ਜਿਹੜਾ ਰੁਪਈਏ ਕਮਾਵੇਂਗਾ ਯਾਰ।
ਉਹ ਵੀ ਹੁਣ ਘਰੇ ਵੀਰੇ ਖੜਾ ਹੋਊਗਾ ਤਾਂ ਹੀ ਬਣੂ ਵੀ ਕੁਛ ਜੇ ਕਹੂੰ ਅੱਜ ਹੀ ਕਿ ਇਹਨੂੰ ਵੇਚ ਕੇ ਮੈਂ ਰੁਪਈਏ ਕੋਲ ਤਾਂ ਨਹੀਂ ਵਿਕਦਾ ਜੀ
ਹਾਂ ਉਹ ਤਾਂ ਤੈਨੂੰ ਕਰਨਾ ਪਊ ਸਿੱਧੀ ਗੱਲ ਹੈਗੀ।
ਪੰਜ ਸੌ ਫਿਰ ਪਾ ਦੇ ਯਾਰ।
ਉਹ ਯਾਰ ਪੇੜੇ ਦੇ ਹਿਸਾਬ ਨਾਲ ਵੇਚੂ ਚਾਚਾ ਫੇਰ।